ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ ਖਬਰ ਤੇ ਝਾਤ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਕਿ ਪੰਜਾਬ ਕਾਂਗਰਸ ਨੂੰ ਲੈ ਕੇ ਜਿਹੜੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਹੁਣ ਭੂਪੇਸ਼ ਬਘੇਲ ਨੇ ਪੰਜਾਬ ਦੇ ਵਿੱਚ ਪਹੁੰਚਦਿਆਂ ਹੀ ਕਾਂਗਰਸ ਪੰਜਾਬ ਦੇ ਵਿੱਚ ਫੇਰਬਦਲ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਪਹਿਲਾਂ ਜਿਹੜੇ ਪੰਜਾਬ ਦੀ ਕਮਾਨ ਸੰਭਾਲ ਰਹੇ ਨੇ ਉਹੀ ਹਾਲੇ ਰਹਿਣਗੇ। ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੋ ਹਜ਼ਾਰ ਸਤਾਈ ਦੀ ਚੋਣਾਂ ਤੋਂ ਪਹਿਲਾਂ ਜੇਕਰ ਇਹੋ ਜਿਹਾ ਫੇਰਬਦਲ ਕਰਦੀ ਤਾਂ ਉਹਦੇ ਕੀ ਨਫੇ ਤੇ ਨੁਕਸਾਨ ਹੋਣਗੇ, ਇਹਦੇ ਬਾਬਤ ਗੱਲਬਾਤ ਕਰਾਂਗੇ। ਤੇ ਨਾਲ ਹੀ ਗੱਲਬਾਤ ਹੋਵੇਗੀ ਕਿ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਜਿੱਥੇ ਕਿਹਾ ਜਾ ਰਿਹਾ ਕਿ ਜਿਹੜੀ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਜਾਂ ਫਿਰ ਕਾਂਗਰਸ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤ ਸਕਦੀ ਹੈ, ਪਰ ਉਸ ਦੇ ਲਈ ਚੁਣੌਤੀ ਕੀ ਹੈ, ਉਸ ਦੇ ਲਈ ਚੁਣੌਤੀ ਵਿਰੋਧੀ ਨੇ ਜਾਂ ਫਿਰ ਉਹਨਾਂ ਦੇ ਆਪਣੇ ਹੀ ਲੀਡਰ ਨੇ, ਇਹਦੇ ਬਾਬਤ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ। ਤੁਸੀਂ ਵੀ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਦਿਓ ਤਾਂ ਕਿ ਆਪਾਂ ਅਗਲੇ ਦਿਨ ਤੁਹਾਡੇ ਜਿਹੜੇ ਕਮੈਂਟ ਨੇ, ਵਿਚਾਰ ਨੇ, ਉਹਦੇ ਬਾਬਤ ਵੀ ਗੱਲਬਾਤ ਕਰ ਸਕੀਏ। ਇਸੇ ਤਰ੍ਹਾਂ ਗੱਲਬਾਤ ਦਾ ਸਿਲਸਿਲਾ ਜੇਕਰ ਸ਼ੁਰੂ ਕਰੀਏ ਤਾਂ ਜਿਸ ਤਰ੍ਹਾਂ ਤੁਸੀਂ ਸਭ ਨੇ ਦੇਖਿਆ ਕਿ ਜਿਹੜੇ ਪੰਜਾਬ ਕਾਂਗਰਸ ਦੇ ਜਿਹੜੇ ਨਵੇਂ ਨਿਯੁਕਤ ਇੰਚਾਰਜ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਜਿਸ ਤਰ੍ਹਾਂ ਸਵਾਗਤ ਕੀਤਾ ਗਿਆ, ਕਦੇ ਵੀ ਇਹੋ ਜਿਹਾ ਸਵਾਗਤ ਕਿਸੇ ਇੰਚਾਰਜ ਦਾ ਨਹੀਂ ਕੀਤਾ ਗਿਆ। ਹੁਣ ਉਸ ਇੰਚਾਰਜ ਦਾ ਸਵਾਗਤ ਕਰਨ ਦੇ ਮਾਇਨੇ ਕੀ ਸੀ, ਕੀ ਕਾਰਨ ਸੀ? ਕਿਉਂਕਿ ਸਵਾਗਤ ਕਰਨ ਦੇ ਲਈ ਸਭ ਨੂੰ ਇਹ ਸੀ ਕਿ ਜੇਕਰ ਵੱਡਾ ਫੇਰਬਦਲ ਹੁੰਦਾ ਤਾਂ ਹੋ ਸਕਦਾ ਕਿ ਸਾਡੇ ਦੇ ਸਿਰ ਦੇ ਉੱਤੇ ਜਾਂ ਸਾਡੀ ਪਿੱਠ ਦੇ ਉੱਤੇ ਥਾਪੜਾ ਦਿੱਤਾ ਜਾ ਸਕੇ ਕਿ ਅਸੀਂ ਪੰਜਾਬ ਦੀ ਕਮਾਨ ਸੰਭਾਲੀਏ, ਕਿਉਂਕਿ ਪੰਜਾਬ ਕਾਂਗਰਸ ਦੇ ਵਿੱਚ ਚਿਹਰੇ ਵੱਡੇ ਨੇ, ਉਹਦੇ ਵੱਡੇ ਦੇ ਉੱਤੇ ਵੀ ਇੱਕ ਅਹੁਦੇ ਦੇ ਉੱਤੇ ਕਈ ਦਾਅਵੇਦਾਰ ਨੇ। ਭਾਵੇਂ ਰਾਜਾ ਵੜਿੰਗ ਦੀ ਗੱਲ ਕਰ ਲਈਏ, ਮੌਜੂਦਾ ਸੂਬਾ ਪ੍ਰਧਾਨ ਨੇ, ਵਿਰੋਧੀ ਧਿਰ ਦੇ ਜਿਹੜੇ ਨੇਤਾ ਪ੍ਰਤਾਪ ਬਾਜਵਾ ਨੇ, ਜਾਂ ਉਹਨਾਂ ਦੀ ਗੱਲ ਕਰ ਲਈਏ, ਜਾਂ ਫਿਰ ਰਾਣਾ ਗੁਰਜੀਤ ਦੀ ਗੱਲ ਕਰ ਲਈਏ, ਜਾਂ ਫਿਰ ਚਰਨਜੀਤ ਸਿੰਘ ਚੰਨੀ ਦੀ ਗੱਲ ਕਰ ਲਈਏ, ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰ ਲਈਏ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਗੱਲਬਾਤ ਚੱਲ ਪਈ ਸੀ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਬਦਲਿਆ ਜਾ ਸਕਦਾ। ਪਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਕਾਂਗਰਸ ਦੇ ਵਿੱਚ ਵੱਡੇ ਫੇਰਬਦਲ ਦੇਖਣ ਨੂੰ ਮਿਲ ਰਹੇ ਸੀ ਕਿ ਕਿਹਾ ਜਾ ਰਿਹਾ ਸੀ ਕਿ ਵਿਜੇਇੰਦਰ ਸਿੰਗਲਾ ਦੇ ਉੱਤੇ ਵੀ ਪਾਰਟੀ ਦਾਅ ਖੇਡ ਸਕਦੀ ਹੈ, ਕਿਉਂਕਿ ਉਹ ਇੱਕ ਹਿੰਦੂ ਚਿਹਰਾ ਹੈ, ਕਿਉਂਕਿ ਜਿਹੜੀ ਕਾਂਗਰਸ ਦੀ ਵੋਟ ਸੀ, ਜਿਹੜੀ ਹਿੰਦੂ ਵੋਟ ਸੀ, ਉਹ ਬੀਜੇਪੀ ਦੇ ਵੱਲ ਕਨਵਰਟ ਹੋ ਰਹੀ ਹੈ। ਉਸ ਨੂੰ ਰੋਕਣ ਦੇ ਲਈ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਇੱਕ ਹਿੰਦੂ ਚਿਹਰਾ ਅਮਨ ਅਰੋੜਾ ਨੂੰ ਸੂਬਾ ਪ੍ਰਧਾਨ ਬਣਾਇਆ, ਉਸ ਨੀਤੀ ਦੇ ਤਹਿਤ ਵੀ ਪਹਿਲਾਂ ਗੱਲ ਕਹੀ ਜਾ ਰਹੀ ਸੀ ਕਿ ਉਸ ਨੂੰ ਵੀ ਪ੍ਰਧਾਨ ਬਣਾਇਆ ਜਾ ਸਕਦਾ ਹੈ ਵਿਜੇਇੰਦਰ ਸਿੰਗਲਾ ਨੂੰ। ਪਹਿਲਾਂ ਗੱਲ ਚੱਲੀ ਸੀ ਕਿ ਅੱਧੀ ਜਨਵਰੀ ਦੇ ਲਗਭਗ ਐਲਾਨ ਹੋ ਸਕਦਾ ਹੈ। ਫਿਰ ਗੱਲ ਚੱਲੀ ਸੀ ਕਿ ਦਿੱਲੀ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਕਾਂਗਰਸ ਦੇ ਵਿੱਚ ਬਦਲਾਅ ਹੋ ਸਕਦਾ, ਪਰ ਹੁਣ ਜਿਸ ਤਰ੍ਹਾਂ ਲਗਾਤਾਰ ਚਰਚਾਵਾਂ ਚੱਲ ਪਈਆਂ ਸੀ, ਉਸ ਤੋਂ ਬਾਅਦ ਜਿਹੜੀ ਬਗਾਵਤ ਵੀ ਜਾਂ ਫਿਰ ਕਹਿ ਲਈਏ ਅੰਦਰ ਖਾਤੇ ਸ਼ੁਰੂ ਹੋ ਗਈ ਸੀ। ਜਿਸ ਤਰ੍ਹਾਂ ਰਾਣਾ ਗੁਰਜੀਤ ਦੇ ਵੱਲੋਂ ਇੱਕ ਮੀਡੀਆ ਦੇ ਵਿੱਚ ਗੱਲਬਾਤ ਦੌਰਾਨ ਜਿਸ ਤਰ੍ਹਾਂ ਰਾਜਾ ਵੜਿੰਗ ਤੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਨਿਸ਼ਾਨੇ ਸਾਧੇ ਗਏ ਸੀ, ਉਸ ਤੋਂ ਬਾਅਦ ਹੁਣ ਭੂਪੇਸ਼ ਬਘੇਲ ਨੇ ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਹੁਣ ਜਿਹੜਾ ਸਵਾਲ ਸੀ ਉਸ ਨੂੰ ਉਹਨਾਂ ਦੇ ਉੱਤੇ ਪਾਣੀ ਫੇਰ ਦਿੱਤਾ। ਉਹਨਾਂ ਨੇ ਕਿਹਾ ਕਿ ਹਾਲੇ ਜਿਹੜਾ ਇੱਥੇ ਇੰਚਾਰਜ ਹੈ ਉਹ ਜਿਹੜਾ ਚੇਂਜ, ਜਿਹੜਾ ਇਹ ਪ੍ਰਧਾਨ ਹੈ ਜਿਹੜੇ ਹਾਈਕਮਾਂਡ ਦੀ ਦੇ ਵੱਲੋਂ ਜਿਹੜੀ ਇੱਥੇ ਲੀਡਰਸ਼ਿਪ ਹੈ ਉਹਦੇ ਵਿੱਚ ਕੋਈ ਬਦਲ ਨਹੀਂ ਕੀਤਾ ਜਾ ਰਿਹਾ। ਜਿਸ ਤੋਂ ਬਾਅਦ ਹੁਣ ਇੱਕ ਨਵੀਂ ਚਰਚਾ ਛਿੜ ਪਈ ਹੈ, ਉਹਦੇ ਬਾਬਤ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਦਿੱਲੀ ਦੇ ਵਿੱਚ ਚੋਣਾਂ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਵੀ ਪੰਜਾਬ ਦੇ ਵਿੱਚ ਹੁਣ ਜਿਸ ਤਰ੍ਹਾਂ ਤਿਆਰੀ ਸ਼ੁਰੂ ਕੀਤੀ ਹੈ, ਜ਼ਮੀਨੀ ਪੱਧਰ ਦੇ ਉੱਤੇ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ, ਉਸੇ ਤਰ੍ਹਾਂ ਹੀ ਨਸ਼ੇ ਨੂੰ ਲੈ ਕੇ ਜਿਸ ਤਰ੍ਹਾਂ ਗੱਲਬਾਤ ਕੀਤੀ ਜਾ ਰਹੀ ਜਾਂ ਐਕਸ਼ਨ ਕੀਤੇ ਜਾ ਰਹੇ ਨੇ, ਉਸੇ ਤਰ੍ਹਾਂ ਹੁਣ ਦੂਜੇ ਪਾਸੇ ਕਾਂਗਰਸ ਨੂੰ ਵੀ ਇਹ ਉਮੀਦ ਜਾਗ ਪਈ ਹੈ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਚੋਣ ਹਾਰ ਗਈ ਆਮ ਆਦਮੀ ਪਾਰਟੀ, ਉਹਦਾ ਅਸਰ ਹੁਣ ਪੰਜਾਬ ਦੇ ਵਿੱਚ ਹੋਣਾ, ਪੰਜਾਬ ਦੇ ਵਿੱਚ ਹੋਣਾ, ਕਿਉਂਕਿ ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਨੇ ਚੰਗੀ ਜੇ ਗੱਲ ਕਹਿ ਲਈਏ ਆਪਣੀ ਪ੍ਰਦਰਸ਼ਨ ਦਾ ਮੁਜ਼ਾਹਰਾ ਕੀਤਾ ਪੰਜਾਬ ਦੇ ਵਿੱਚ, ਜਾਂ ਫਿਰ ਕਹਿ ਲਈਏ ਚੰਗਾ ਪ੍ਰਦਰਸ਼ਨ ਕਰਕੇ ਦਿਖਾਇਆ ਪੰਜਾਬ ਦੇ ਵਿੱਚ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਹੇਠ। ਹੁਣ ਗੱਲ ਇੱਥੇ ਇਹ ਹੈ, ਜੇਕਰ ਪੰਜਾਬ ਕਾਂਗਰਸ ਦੇ ਵਿੱਚ ਦੋ ਹਜ਼ਾਰ ਸਤਾਈ ਤੱਕ ਫੇਰ ਬਦਲ ਨਹੀਂ ਹੁੰਦਾ, ਜੇਕਰ ਲੀਡਰਸ਼ਿਪ ਇਹੀ ਰਹਿੰਦੀ ਹੈ, ਤਾਂ ਹਾਈ ਕਮਾਂਡ ਦੇ ਲਈ ਚੁਣੌਤੀ ਇਹ ਹੈ ਕਿ ਇਸ ਲੀਡਰਸ਼ਿਪ ਦੇ ਕਮਾਨ ਦੇ ਹੇਠ ਹੀ ਜਿਹੜੀਆਂ ਚੋਣਾਂ ਹੋਣਗੀਆਂ ਤਾਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਆਪਣਾ ਦੂਜੇ ਪਾਸੇ ਜਿਹੜੀ ਚਰਚਾ ਚੱਲ ਰਹੀ ਹੈ ਕਿ ਜਿਹੜੇ ਰਾਜਾ ਵੜਿੰਗ ਪ੍ਰਧਾਨ ਨੇ ਇਹੀ ਪ੍ਰਧਾਨ ਰਹਿਣਗੇ, ਜੇਕਰ ਇਹਦੇ ਹੇਠ ਹੀ ਸਾਰੇ ਇੱਕ ਮੰਚ ਦੇ ਉੱਤੇ ਇਕੱਠੇ ਰਹਿੰਦੇ ਹੈ ਤਾਂ ਕਾਂਗਰਸ ਦੇ ਲਈ ਚੰਗਾ ਹੋਵੇਗਾ। ਜੇਕਰ ਕਾਂਗਰਸ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਜਾਂ ਫਿਰ ਕੁਝ ਸਮਾਂ ਪਹਿਲਾਂ ਐਨ ਸਮੇਂ ਦੇ ਉੱਤੇ ਜਾ ਕੇ ਜੇ ਕੋਈ ਫਿਰ ਵੱਡਾ ਫੇਰਬਦਲ ਕਰਦੀ ਹੈ ਤਾਂ ਪਾਰਟੀ ਦੇ ਵਿੱਚ ਹਿਲਜੁਲ ਸ਼ੁਰੂ ਹੋਵੇਗੀ, ਬਗਾਵਤ ਵੀ ਹੋ ਸਕਦੀ ਹੈ, ਕਿਉਂਕਿ ਦਾਅਵੇਦਾਰ ਬਹੁਤ ਨੇ। ਜਿਸ ਤਰ੍ਹਾਂ ਅਸੀਂ ਤੁਹਾਨੂੰ ਕਿਹਾ ਕਿ ਕਈ ਜਿਹੜੇ ਵੱਡੇ ਲੀਡਰ ਨੇ ਉਹ ਪ੍ਰਧਾਨਗੀ ਦੇ ਅਹੁਦੇ ਦੇ ਲਈ ਤਿਆਰ ਬੈਠੇ ਨੇ ਕਿ ਸਾਨੂੰ ਅਹੁਦਾ ਦਿੱਤਾ ਜਾਵੇ, ਤਾਂ ਕਿ ਕਿਉਂਕਿ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਉਹੀ ਪੰਜਾਬ ਦਾ ਮੁੱਖ ਮੰਤਰੀ ਦਾ ਚਿਹਰਾ ਵੀ ਹੁੰਦਾ। ਪਰ ਦੋ ਹਜ਼ਾਰ ਸਤਾਈ ਦੇ ਲਈ ਕਾਂਗਰਸ ਦੇ ਲਈ ਇੰਨਾ ਸੌਖਾ ਨਹੀਂ ਹੋਵੇਗਾ ਪਹਿਲਾਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਐਲਾਨ ਕਰਕੇ, ਕਿਉਂਕਿ ਹੋ ਸਕਦਾ ਕਿ ਇਸ ਵਾਰ ਕਾਂਗਰਸ ਪੰਜਾਬ ਦੇ ਵਿੱਚ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਉਹ ਨਾ ਅਨਾਉਂਸ ਕਰੇ, ਬਾਅਦ ਦੇ ਵਿੱਚ ਇਹ ਗੱਲ ਕਹਿ ਦੇਵੇ ਕਿ ਜਿਹੜੇ ਤੁਸੀਂ ਦਾਅਵੇਦਾਰ ਨੇ, ਜਿੰਨੇ ਤੁਹਾਡੇ ਨਾਲ ਐਮ ਐਲ ਏ ਹੋਣਗੇ ਉਨੇ ਅਸੀਂ ਤੁਹਾਨੂੰ ਜਿਹੜਾ ਤੁਹਾਡਾ ਜੇਕਰ ਤੁਸੀਂ ਜਿੱਤਦੇ ਹੋ ਤਾਂ ਤੁਹਾਨੂੰ ਮੁੱਖ ਮੰਤਰੀ ਦੀ ਕੁਰਸੀ 'ਤੇ ਬਿਠਾ ਦਿਆਂਗੇ, ਜਿਹਦੇ ਨਾਲ ਜ਼ਿਆਦਾ ਐਮ ਐਲ ਏ ਹੋਣਗੇ। ਪਰ ਹੁਣ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਵਿਧਾਇਕਾਂ ਨੂੰ ਲੈ ਕੇ ਵੀ ਜਿਹੜੀ ਖਿੱਚੋਤਾਣ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਰਾਜਾ ਵੜਿੰਗ ਦਾ ਬਿਆਨ ਆਇਆ ਸੀ ਕਿ ਹੁਣ ਸੱਠ ਸੱਤਰ ਦੇ ਲਗਭਗ ਨ ਨੌਜਵਾਨਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ। ਹੁਣ ਉਹ ਸੱਠ ਸੱਤਰ ਕਿਹੜੇ ਮੌਜੂਦਾ ਵਿਧਾਇਕ ਜਾਂ ਹਲਕਾ ਇੰਚਾਰਜ ਹੋਣਗੇ ਜਿਨ੍ਹਾਂ ਦੀਆਂ ਟਿਕਟਾਂ ਕੱਟੀਆਂ ਜਾਣਗੀਆਂ, ਜਿਨ੍ਹਾਂ ਨੂੰ ਪਿਛਲੇ ਵਾਰ ਦਿੱਤੀਆਂ ਗਈਆਂ ਸੀ, ਜਾਂ ਫਿਰ ਜਿਹੜੇ ਹਾਰ ਗਏ ਨੇ ਜਾਂ ਜਿਹੜੇ ਮੌਜੂਦਾ ਨੇ, ਕਿ ਉਹਨਾਂ ਦੀ ਵੀ ਕੱਟੀਆਂ ਜਾਣਗੀਆਂ। ਹੁਣ ਸਾਰੇ ਇਸ ਕਿਆਸ ਰਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਸੀ, ਅਤੇ ਹੁਣ ਇੱਕ ਨਵੀਂ ਚਰਚਾ ਇਹੀ ਹੈ ਇਹਦੇ ਵਿੱਚ, ਜੇਕਰ ਪੰਜਾਬ ਕਾਂਗਰਸ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਫੇਰ ਬਦਲ ਹੁੰਦਾ ਤਾਂ ਕਾਂਗਰਸ ਦੇ ਲਈ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਵੱਡਾ ਜਿਹੜਾ ਗਲੇ ਦੀ ਹੱਡੀ ਜਿਹੜੀ ਆ ਕਹਿ ਲਈਏ ਅਨੁਸ਼ਾਸਨ ਬਣ ਸਕਦਾ, ਕਿਉਂਕਿ ਕਾਂਗਰਸ ਦੇ ਵਿੱਚ ਮੌਜੂਦਾ ਸਮੇਂ ਜਿਹੜੀ ਹਾਈ ਕਮਾਂਡ ਦੀ ਵੀ ਨਹੀਂ ਜਿਹੜੀ ਪੰਜਾਬ ਕਾਂਗਰਸ ਦੇ ਵਿੱਚ ਇੱਕ ਸੁਰ ਹੈ। ਕਿਉਂਕਿ ਦੇਖੋ, ਹਾਈ ਕਮਾਂਡ ਚਾਹੁੰਦੀ ਸੀ ਜਿਸ ਤਰ੍ਹਾਂ ਬਾਕੀ ਸਟੇਟਾਂ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਦੇ ਦੌਰਾਨ ਲੋਕ ਸਭਾ ਦੀਆਂ ਦੇ ਵਿੱਚ ਗੱਠਜੋੜ ਆਮ ਆਦਮੀ ਪਾਰਟੀ ਦੇ ਨਾਲ ਕੀਤਾ ਗਿਆ ਸੀ, ਪਰ ਪੰਜਾਬ ਕਾਂਗਰਸ ਜਿਹੜੀ ਸੀ ਉਹ ਡਾਂਗ ਵਾਂਗ ਕਹਿ ਲਈ ਜਾਂ ਫਿਰ ਡਟ ਕੇ ਹਿੱਕ ਤਾਣ ਕੇ ਹਾਈ ਕਮਾਂਡ ਦੇ ਅੱਗੇ ਖੜ੍ਹ ਗਈ ਸੀ ਕਿ ਜੇਕਰ ਸਾਡੇ ਨਾਲ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਗੱਠਜੋੜ ਕੀਤਾ ਤਾਂ ਅਸੀਂ ਨਹੀਂ ਬਰਦਾਸ਼ਤ ਕਰਾਂਗੇ, ਅਸੀਂ ਘਰ ਬਹਿ ਜਾਵਾਂਗੇ, ਅਸੀਂ ਚੋਣ ਪ੍ਰਚਾਰ ਨਹੀਂ ਕਰਾਂਗੇ। ਕਿਉਂਕਿ ਜਿਸ ਤਰ੍ਹਾਂ ਉਦੋਂ ਪੰਜਾਬ ਦੇ ਵਿੱਚ ਕਾਂਗਰਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਨੂੰ, ਉਸ ਨੂੰ ਲੈ ਕੇ ਵੀ ਗੱਲਬਾਤ ਸੀ। ਦੂਜੇ ਪਾਸੇ ਕਾਂਗਰਸ ਨੂੰ ਇਹ ਵੀ ਡਰ ਸੀ ਕਿ ਜੇਕਰ ਅਸੀਂ ਪੰਜਾਬ ਦੇ ਵਿੱਚ ਗੱਠਜੋੜ ਕਰ ਲਿਆ ਤਾਂ ਸਾਡਾ ਪੰਜਾਬ ਕਾਂਗਰਸ ਦਾ ਉਹ ਹਾਲ ਨਾ ਹੋ ਜੇ ਜਿਹੜਾ ਪਿਛਲੇ ਦਸ ਪੰਦਰਾਂ ਸਾਲ ਤੋਂ ਦਿੱਲੀ ਦੇ ਵਿੱਚ ਪੰਜਾਬ ਕਾਂਗਰਸ ਦਾ ਹੋਇਆ ਵਾ। ਤਾਂ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਸੀ ਤਾਂ ਇਸ ਨੇ ਇਨਕਾਰ ਕਰ ਦਿੱਤਾ ਸੀ ਕਿ ਅਸੀਂ ਇਸ ਗੱਠਜੋੜ ਦੇ ਉੱਤੇ ਸਹਿਮਤ ਨਹੀਂ ਹੈਗੇ। ਪਰ ਕਾਂਗਰਸ ਲੀਡਰਸ਼ਿਪ ਨੇ ਲੋਕਾਂ ਦੇ ਵਿਸ਼ਵਾਸ ਨੂੰ ਦਰਸਾਉਂਦਿਆਂ ਹੋਇਆ ਪੰਜਾਬ ਦੇ ਵਿੱਚ ਸੱਤ ਸੀਟਾਂ ਜਿੱਤੀਆਂ ਸੀ। ਇੱਕੋ ਗਲਤੀ ਸੀ ਕਾਂਗਰਸ ਦੀ ਕਿ ਜਿਹੜੀ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਨਾਲ ਬਾਕੀ ਸਟੇਟਾਂ ਵਿੱਚ ਗੱਠਜੋੜ ਕੀਤਾ ਗਿਆ ਸੀ। ਸੋ ਉਸੇ ਤਹਿਤ ਹੀ ਹੁਣ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਗੱਠਜੋੜ ਨਹੀਂ ਹੋਇਆ ਸੀ, ਉਸ ਦੇ ਬਾਬਤ ਜੋ ਪੰਜਾਬ ਦੀ ਲੀਡਰਸ਼ਿਪ ਨੇ ਹਾਈ ਕਮਾਂਡ ਨੂੰ ਕਿਹਾ ਸੀ, ਉਸ ਦੇ ਉੱਤੇ ਪੰਜਾਬ ਕਾਂਗਰਸ ਦਾ ਜਿਹੜਾ ਫੈਸਲਾ ਸੀ ਉਹ ਸਹੀ ਸੀ। ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਤੇਰ੍ਹਾਂ ਜ਼ੀਰੋ ਦਾ ਦਾਅਵਾ ਕੀਤਾ ਜਾ ਰਿਹਾ ਸੀ ਤਾਂ ਜ਼ੀਰੋ ਤੇਰ੍ਹਾਂ ਹੋ ਗਿਆ ਸੀ। ਤਾਂ ਹੁਣ ਇੱਥੇ ਗੱਲਬਾਤ ਇਹ ਹੈ ਕਿ ਹੁਣ ਪੰਜਾਬ ਕਾਂਗਰਸ ਕੀ ਕਰੇਗੀ ਆਉਣ ਵਾਲੇ ਦਿਨਾਂ ਦੇ ਵਿੱਚ। ਕੀ ਪੰਜਾਬ ਕਾਂਗਰਸ ਦੇ ਲਈ ਚੁਣੌਤੀ ਇਹੀ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਜਾਂ ਫਿਰ ਵਿਰੋਧੀ ਧਿਰ ਦੇ ਨਾਲ ਪਹਿਲਾਂ ਲੜਿਆ ਜਾਵੇ, ਜਾਂ ਫਿਰ ਜਿਹੜੀ ਆਪਣੀ ਪੰਜਾਬ ਹਾਈ ਕਮਾਂਡ ਦੇ ਲੀਡਰਸ਼ਿਪ ਹੈ ਜਿਹੜੀ, ਕਿ ਉਹਨਾਂ ਦੇ ਕੋਲ ਜਾ ਕੇ ਇਹ ਗੱਲ ਕਹੀ ਜਾਵੇਗੀ ਪਹਿਲਾਂ ਤੈਅ ਕਰੋ ਕਿ ਤੁਸੀਂ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਕਿਹਨੂੰ ਜ਼ਿੰਮੇਵਾਰੀ ਦੇਣੀ ਹੈ, ਕਿਹਨੂੰ ਚੇ ਕੋਈ ਚਿਹਰਾ ਬਣਾਉਣਾ, ਕੀ ਕੁਝ ਕਰਨਾ। ਕਿਉਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੁਣ ਜੇਕਰ ਰਣਨੀਤੀ ਤਿਆਰ ਕਰਕੇ ਹੁਣ ਜ਼ਮੀਨੀ ਪੱਧਰ ਦੇ ਉੱਤੇ ਕਾਂਗਰਸ ਆਵੇਗੀ ਤਾਂ ਕਿਤੇ ਨਾ ਕਿਤੇ ਸਫਲਤਾ ਹਾਸਲ ਜ਼ਰੂਰ ਕਰ ਲਵੇਗੀ। ਨਹੀਂ ਕਿਤੇ ਉਹੀ ਕੰਮ ਨਾ ਹੋਵੇ ਕਿ ਜੇਕਰ ਨੇੜੇ ਜਾ ਕੇ ਕੋਈ ਬ ਬਦਲ ਕੀਤਾ ਜਾਂਦਾ ਕਾਂਗਰਸ ਦੇ ਵਿੱਚ ਤਾਂ ਉਸਦਾ ਨੁਕਸਾਨ ਵੱਡੇ ਪੱਧਰ ਦੇ ਉੱਤੇ ਹੋ ਸਕਦਾ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਦੋਂ ਪ੍ਰਧਾਨ ਬਣੇ ਨੇ ਪੰਜਾਬ ਕਾਂਗਰਸ ਦੇ, ਤਾਂ ਪੰਜਾਬ ਕਾਂਗਰਸ ਦੇ ਵੋਟਰਾਂ ਦਾ, ਪੰਜਾਬ ਕਾਂਗਰਸ ਦੇ ਵਰਕਰਾਂ ਦੇ ਵਿੱਚ ਉਹ ਨਿਰਾਸ਼ਾ ਸੀ ਜਾਂ ਫਿਰ ਉਹ ਉਦਾਸਪਣਾ ਸੀ ਜਾਂ ਫਿਰ ਉਹ ਉਹਨਾਂ ਦਾ ਮਨੋਬਲ ਡਿੱਗ ਗਿਆ ਸੀ ਕਿ ਜਿਸ ਤਰ੍ਹਾਂ ਕਾਂਗਰਸ ਦੀ ਹਾਰ ਹੋਈ ਸੀ, ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਚੜ੍ਹਤ ਸੀ। ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਦੋਂ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤਾ, ਪੰਜਾਬ ਦੇ ਵਿੱਚ ਵੱਖੋ ਵੱਖ ਥਾਵਾਂ ਦੇ ਉੱਤੇ ਜਾ ਕੇ, ਜ਼ਿਲ੍ਹਿਆਂ ਦੇ ਵਿੱਚ, ਕਸਬੇ ਕਸਬਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਜਾ ਕੇ ਜਿਸ ਤਰ੍ਹਾਂ ਧਰਨੇ ਸਰਕਾਰ ਦੇ ਵਿਰੁੱਧ ਦਿੱਤੇ, ਉਸ ਦੇ ਵਿਰੁੱਧ ਰਣਨੀਤੀ ਤਿਆਰ ਕੀਤੀ, ਤਾਂ ਉਸ ਦਾ ਜਿਹੜਾ ਮਿਹਨਤ ਸੀ ਉਹ ਦੋ ਹਜ਼ਾਰ ਸਤਾਰਾਂ ਜਿਹੜੀ ਚੌਵੀ ਦੀਆਂ ਚੋਣਾਂ ਸੀ ਉਹਨਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਉਸ ਕਰਕੇ ਵੀ ਰਾਜਾ ਵੜਿੰਗ ਇਹੀ ਗੱਲ ਕਹਿੰਦੇ ਦਿਖਾਈ ਦਿੰਦੇ ਨੇ ਕਿ ਅਸੀਂ ਉਦੋਂ ਜਿਹੜਾ ਕੰਮ ਉਹ ਕੀਤਾ ਸੀ, ਜਿਹੜਾ ਅਸੀਂ ਉਹ ਕੀਤਾ ਸੀ, ਉਹਦਾ ਫਲ ਸਾਨੂੰ ਦੋ ਹਜ਼ਾਰ ਚੌਵੀ ਦੀ ਚੋਣਾਂ ਦੇ ਵਿੱਚ ਮਿਲਿਆ। ਜਿਹੜੇ ਹੁਣ ਦੋ ਸਾਲ ਨੇ, ਜੇਕਰ ਹੁਣ ਸਰਕਾਰ ਜਿਹੜੀ ਪੰਜਾਬ ਦੀ ਹੈ ਉਸ ਨੂੰ ਪਾਸੇ ਕਰਨਾ ਚਾਹੁੰਦੇ ਜਾਂ ਕਾਂਗਰਸ ਅਤੇ ਆਪ ਮੁੜ ਸੱਤਾ ਦੇ ਵਿੱਚ ਆਉਣਾ ਚਾਹੁੰਦੀ ਹੈ, ਤਾਂ ਹੁਣ ਰਣਨੀਤੀ ਤਿਆਰ ਕਰਕੇ ਹਾਈ ਕਮਾਂਡ ਲੀਡਰਸ਼ਿਪ ਤੈਅ ਕਰ ਦੇਵੇ, ਉਸ ਤੋਂ ਬਾਅਦ ਅੱਜ ਜ਼ਮੀਨੀ ਪੱਧਰ ਦੇ ਉੱਤੋਂ ਤਿਆਰੀ ਹੋ ਜਾਵੇ, ਤਾਂ ਇਹ ਤੈਅ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨੀ ਲਗਭਗ ਤੈਅ ਹੈ। ਪਰ ਹੁਣ ਇੱਥੇ ਗੱਲ ਫਿਰ ਉਹੀ ਆ ਜਾਂਦੀ ਹੈ ਕਿ ਜੇਕਰ ਕਾਂਗਰਸ ਅੱਗੇ ਜਾ ਕੇ ਤਬਦੀਲੀ ਕਰਦੀ ਹੈ, ਕਿਉਂਕਿ ਦੋ ਸਾਲਾਂ ਸਾਲ ਦਾ ਸਮਾਂ ਚੋਣਾਂ ਦੇ ਵਿੱਚ ਰਹਿ ਗਿਆ, ਪਰ ਡੇਢ ਸਾਲ ਦਾ ਮੰਨ ਕੇ ਚੱਲੀਏ, ਛੇ ਮਹੀਨੇ ਪਹਿਲਾਂ ਤਾਂ ਤਿਆਰੀਆਂ ਪੂਰੀ ਜ਼ੋਰਾਂ 'ਤੇ ਚੱਲ ਜਾਂਦੀਆਂ ਨੇ, ਅਨਾਊਂਸਮੈਂਟ ਟਿਕਟਾਂ ਦੀ ਹੋਣ ਲੱਗ ਜਾਂਦੀ ਹੈ। ਪਰ ਜੇਕਰ ਕਾਂਗਰਸ ਹੁਣ ਅੱਗੇ ਜਾ ਕੇ ਟਿਕਟਾਂ ਦੇ ਵਿੱਚ ਜਾਂ ਫਿਰ ਕਹਿ ਲਈਏ ਹਾ ਇਹਦੇ ਹਾਈ ਪੰਜਾਬ ਇਹਦੀ ਪੰਜਾਬ ਕਾਂਗਰਸ ਦੇ ਵਿੱਚ ਤਬਦੀਲੀ ਕਰਦੀ ਹੈ, ਤਾਂ ਉਹਦਾ ਨੁਕਸਾਨ ਵੀ ਹੋ ਸਕਦਾ, ਕਿਉਂਕਿ ਇਹ ਗੱਲ ਤੈਅ ਜਦੋਂ ਕਿਸੇ ਨੂੰ ਅਹੁਦੇ ਮਿਲਣਗੇ ਜਾਂ ਫਿਰ ਹੋਣਗੇ ਤਾਂ ਜੋੜ ਤੋੜ ਦੀ ਰਾਜਨੀਤੀ ਲਗਭਗ ਤੈਅ ਹੈ ਪੰਜਾਬ ਦੇ ਵਿੱਚ। ਇਕੱਲੀ ਆਮ ਆਦਮੀ ਜਾਂ ਕਾਂਗਰਸ ਦੀ ਗੱਲ ਨਹੀਂ, ਦੂਜੀਆਂ ਪਾਰਟੀਆਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਫੇਰ ਬਦਲ ਵੇਖਣ ਨੂੰ ਮਿਲਣਗੇ, ਦਲ ਬਦਲੂ ਵੇਖਣ ਨੂੰ ਮਿਲਣਗੇ, ਕਿਉਂਕਿ ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਮਿਲੇ ਸੀ ਜਿਹੜੇ ਵਿਧਾਇਕ ਸੀ। ਜਿਸ ਤਰ੍ਹਾਂ ਹੁਣ ਪ੍ਰਤਾਪ ਸਿੰਘ ਬਾਜਵਾ ਇੱਕ ਗੱਲ ਕਹਿੰਦੇ ਨੇ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ, ਕਹਿੰਦੇ ਵੀ ਸਾਡੇ ਸੰਪਰਕ ਦੇ ਵਿੱਚ ਬੱਤੀ ਵਿਧਾਇਕ ਨੇ, ਹੋ ਸਕਦਾ ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਜਾਂ ਫਿਰ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਜਿਹੜੇ ਵਿਧਾਇਕ ਆਮ ਆਦਮੀ ਪਾਰਟੀ ਦੇ ਸੀ ਉਹ ਬੀ ਜੇ ਪੀ ਦੇ ਉਮੀਦਵਾਰ ਸੀ, ਜਿਹੜਾ ਅਕਾਲੀ ਦਲ ਦਾ ਸੀ ਉਹ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀ, ਜਿਹੜਾ ਕਾਂਗਰਸ ਦਾ ਉਮੀਦਵਾਰ ਸੀ ਉਹ ਦੂਜੀ ਪਾਰਟੀ ਦਾ ਉਮੀਦਵਾਰ ਸੀ, ਦੂਜੀ ਪਾਰਟੀ ਦੇ ਉਮੀਦਵਾਰ ਕਾਂਗਰਸ ਦੇ ਬਣ ਗਏ ਸੀ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਸਿਆਸਤ ਦੇ ਵਿੱਚ ਵੱਡਾ ਨਿਘਾਰ ਆਇਆ ਕਿ ਦਲ ਬਦਲੀ ਨੇ ਇਹ ਸਭ ਕੁਝ ਤੈਅ ਕਰ ਦਿੱਤਾ ਗਿਆ ਵੀ ਜੋ ਕੁਝ ਹੈ, ਜੋ ਕੁਝ ਸਾਹਮਣੇ ਦਿਸਦਾ ਉਹ ਹੁੰਦਾ ਨਹੀਂ, ਪਰ ਜੋ ਪਰਦੇ ਦੇ ਪਿੱਛੇ ਚੋਣਾਂ ਦੇ ਦੌਰਾਨ ਨਿਕਲ ਕੇ ਸਾਹਮਣੇ ਆ ਜਾਂਦਾ ਤਾਂ ਉਦੋਂ ਵੱਡੇ ਪੱਧਰ ਦੇ ਉੱਤੇ ਫੇਰ ਬਦਲੀਆਂ, ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਵਾਰ ਪੰਜਾਬ ਦੇ ਪਿੰਡਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਤਿਕ ਤਿਕੋਣਾ ਜਾਂ ਫਿਰ ਚੌਗੁਣਾ, ਜੇਕਰ ਅਕਾਲੀ ਦਲ ਅਤੇ ਕਾਂਗਰਸ ਦੇ ਆਮ ਅਕਾਲੀ ਦਲ ਅਤੇ ਬੀ ਜੇ ਪੀ ਦਾ ਗੱਠਜੋੜ ਨਹੀਂ ਹੁੰਦਾ ਤਾਂ ਚੌ ਚਾਰ ਗੁਣਾ, ਮਤਲਬ ਚਾਰਾਂ ਚਾਰ ਉਮੀਦਵਾਰਾਂ ਦੇ ਵਿੱਚ ਮੁਕਾਬਲਾ ਹੋਊਗਾ। ਜੇਕਰ ਹੋ ਜਾਂਦਾ ਤਾਂ ਤਿੰਨ ਉਮੀਦਵਾਰਾਂ ਦਾ ਇਹਦੇ ਵਿੱਚ ਮੁਕਾਬਲਾ ਹੋਣਾ ਲਗਭਗ ਤੈਅ ਹੈ। ਇਸ ਵਾਰ ਇੰਨਾ ਸੌਖੀ ਨਹੀਂ ਹੋਵੇਗੀ ਦੋ ਹਜ਼ਾਰ ਸਤਾਈ ਦੀ ਚੋਣ ਜਿੱਤਣੀ ਹਰ ਪਾਰਟੀ ਦੇ ਲਈ, ਅੱਡੀ 'ਚ ਦਾ ਜ਼ੋਰ ਲੱਗ ਜਾਣਾ ਵੈ। ਪਰ ਉਸਦੇ ਵਿੱਚ ਇਹੀ ਹੈ ਕਿ ਹੁਣ ਕਾਂਗਰਸ ਉਸ ਤੋਂ ਪਹਿਲਾਂ ਕੀ ਆਪਣਾ ਚ ਜਿਹੜਾ ਉਮੀਦਵਾਰ ਹੈ ਉਹ ਚਿਹਰਾ ਅਨਾਊਂਸ ਕਰੇਗੀ ਜਾਂ ਨਹੀਂ ਕਰੇਗੀ, ਕਿਉਂਕਿ ਜੇਕਰ ਕਰਦੀ ਹੈ ਤਾਂ ਕੀ ਉਹਦੇ ਨਾਲ ਸਾਰੇ ਸਹਿਮਤ ਹੋ ਜਾਣਗੇ, ਇਹ ਵੇਖਣਾ ਬੇਹੱਦ ਖਾਸ ਹੋਵੇਗਾ। ਸੋ ਤੁਸੀਂ ਕੀ ਸੋਚਦੇ ਹੋ ਕਿ ਪੰਜਾਬ ਕਾਂਗਰਸ ਦੇ ਵਿੱਚ ਹੁਣ ਦੀ ਸਥਿਤੀ ਨੂੰ ਲੈ ਕੇ ਜਾਂ ਫਿਰ ਜਿਹੜੀਆਂ ਲੀਡਰਸ਼ਿਪ ਦੇ ਵਿੱਚ ਤਬਦੀਲੀਆਂ ਸੰਬੰਧੀ ਗੱਲਾਂ ਚੱਲ ਰਹੀਆਂ ਸੀ, ਉਸ ਨੂੰ ਸਿੱਧੇ ਤੌਰ ਦੇ ਉੱਤੇ ਹੁਣ ਖਾਰਜ ਕਰ ਦਿੱਤਾ ਗਿਆ। ਹਾਈ ਕਮਾਂਡ ਨੂੰ ਮੌਜੂਦਾ ਜਿਹੜੀ ਪੀ ਪੀ ਸੀ ਸੀ ਮੁਖੀ ਅਤੇ ਸੀ ਐਲ ਪੀ ਲੀਡਰਸ਼ਿਪ ਦੇ ਉੱਤੇ ਪੂਰਾ ਭਰੋਸਾ ਹੈ। ਪੰਜਾਬ ਕਾਂਗਰਸ ਦੇ ਲਈ ਕੋਈ ਬਦਲਾਅ ਵਿਚਾਰਾਧੀਨ ਨਹੀਂ ਹੈਗਾ ਕਿ ਉਹ ਹਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਹੀ ਲੀਡਰਸ਼ਿਪ ਪਾਰਟੀ ਦੇ ਵਿਸ਼ਵਾਸ ਦੀ ਪੁਸ਼ਟੀ ਕਰਦੇ ਨੇ। ਹੁਣ ਵੇਖਣਾ ਇੱਥੇ ਬੇਹੱਦ ਖਾਸ ਹੋਵੇਗਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਹੱਥ ਦੀਆਂ ਲਕੀਰਾਂ ਜਿਹੜੀਆਂ ਸੀ ਦੱਸਦੀਆਂ ਸੀ ਕਿ ਉਹ ਮੁੱਖ ਮੰਤਰੀ ਬਣਨਗੇ, ਕੀ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਣਗੇ, ਇਹ ਵੀ ਵੱਡੀ ਗੱਲ ਹੈ। ਪਰ ਹੁਣ ਇੱਥੇ ਇਹ ਹੈ ਵੀ ਕਾਂਗਰਸ ਲੀਡਰਸ਼ਿਪ ਤੈਅ ਕੀ ਕਰੂਗੀ ਕਿ ਜਿਹੜੇ ਪ੍ਰਤਾਪ ਸਿੰਘ ਬਾਜਵਾ ਦੇ ਲਈ ਜਿਹੜਾ ਰਾਹ ਖੁੱਲ੍ਹਿਆ ਸੀ ਵੀ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਉਮੀਦਵਾਰ ਸੀ ਉਹ ਲੋਕ ਸਭਾ ਜਿੱਤ ਗਏ ਸੀ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਸੀ ਉਹ ਚੋਣਾਂ ਜਿੱਤ ਗਏ ਸੀ, ਸੁਖਜਿੰਦਰ ਸਿੰਘ ਰੰਧਾਵਾ ਉਪ ਮੁੱਖ ਮੰਤਰੀ ਸੀ ਉਹ ਚੋਣ ਜਿੱਤ ਗਏ ਸੀ ਲੋਕ ਸਭਾ ਦੀ, ਉਹ ਕੇਂਦਰ ਦੀ ਰਾਜਨੀਤੀ ਦੇ ਵਿੱਚ ਹੈ। ਜੇਕਰ ਪਾਰਟੀ ਇਹਨਾਂ ਨੂੰ ਇਹ ਕਹਿੰਦੀ ਹੈ ਤੁਹਾਡੀ ਲੋੜ ਦੇਸ਼ ਦੀ ਭਾਰਤ ਦੀ ਰਾਜਨੀਤੀ ਦੇ ਵਿੱਚ ਹੈਗੀ ਹੈ, ਤੁਹਾਡੀ ਲੋੜ ਸਾਨੂੰ ਦਿੱਲੀ ਦੇ ਵਿੱਚ ਹੈਗੀ ਹੈ, ਤੁਹਾਡੀ ਲੋੜ ਸਾਨੂੰ ਲੋਕ ਸਭਾ ਦੇ ਵਿੱਚ ਹੈਗੀ, ਤੁਸੀਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਨਾ ਲੜੋ, ਤੁਸੀਂ ਆਪਣੀ ਥਾਂ ਦੇ ਉੱਤੇ ਆਪਣੇ ਪਰਿਵਾਰ ਨੂੰ ਕਿਸੇ ਨੂੰ ਹੋਰ ਨੂੰ ਚੋਣ ਲੜਾ ਦਿਓ। ਕਿਉਂਕਿ ਜਿਸ ਤਰ੍ਹਾਂ ਹੁਣ ਰਾਜਾ ਵੜਿੰਗ ਦੀ ਪਤਨੀ ਨੇ ਚੋਣ ਲੜੀ ਸੀ, ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਚੋਣ ਲੜੀ ਸੀ, ਭਾਵੇਂ ਹਾਰ ਗਈ ਉਹ ਵੱਖਰੀ ਗੱਲ ਹੈ। ਅਤੇ ਇਸੇ ਤਰ੍ਹਾਂ ਹੁਣ ਕਾਂਗਰਸ ਅਗਲਾ ਰਣਨੀਤੀ ਤੈਅ ਕੀ ਕਰੇਗੀ, ਇਹ ਚਰਚਾ ਹੁਣ ਬੜੇ ਸਿਖਰਾਂ 'ਤੇ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੇ ਲਈ ਰਾਹ ਖੁੱਲ੍ਹ ਜਾਵੇਗਾ ਸੁ ਮੁੱਖ ਮੰਤਰੀ ਵਾਲਾ, ਜੇਕਰ ਇਹਨਾਂ ਨੂੰ ਲੀਡਰਸ਼ਿਪ ਦਿੱਲੀ ਰੱਖਦੀ ਹੈ। ਜੇਕਰ ਇਹਨਾਂ ਨੂੰ ਪੰਜਾਬ ਭੇਜਿਆ ਜਾਂਦਾ ਤਾਂ ਤਾਂ ਬੜੀ ਖਿੱਚੋਤਾਣ ਜਾਂ ਫਿਰ ਕਹੇ ਖਿਚੜੀ ਪੱਕ ਜਾਣੀ ਇੱਕ। ਸੋ ਇਸੇ ਬਾਬਤ ਗੱਲਬਾਤ ਕਰਦੇ ਰਹਾਂਗੇ, ਤੁਸੀਂ ਜੁੜੇ ਰਹੋ ਅਤੇ ਬੀਤੇ ਦਿਨ ਫਿਰ ਕਿਸੇ ਹੋਰ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਧੰਨਵਾਦ।